ਪਾਰਕਸ ਅਤੇ ਮਨੋਰੰਜਨ ਦੇ ਵੈਨਕੂਵਰ ਬੋਰਡ ਨੇ ਸੋਮਵਾਰ ਸ਼ਾਮ ਨੂੰ ਇਸ ਦੇ ਅਲਕੋਹਲ ਔਨ ਬੀਚਸ the pilot programme ਨੂੰ ਮਨਜ਼ੂਰੀ ਦੇ ਦਿੱਤੀ ਹੈ, ਜਿਸ ਦੇ ਨਾਲ ਲੋਕਾਂ ਨੂੰ ਕੁਝ ਸਥਾਨਕ ਬੀਚਾਂ ਤੇ ਕਾਨੂੰਨੀ ਤੌਰ ਤੇ ਸ਼ਰਾਬ ਪੀਣ ਦੀ ਇਜਾਜ਼ਤ ਦਿੱਤੀ ਜਾ ਸਕਦੀ ਹੈ। ਲੋਕ ਸੱਤ ਬੀਚਾਂ ਜੈਰੋਕ ਬੀਚ, ਜੌਨ ਹੈਨਰੀ ਬੀਚ, ਕਿਟਸਿਲਾਨੋ ਬੀਚ, ਲਿਕਾਰਨੋ ਬੀਚ, ਨਿਊ ਬ੍ਰਾਈਟਨ ਅਤੇ ਸਪੈਨਿਸ਼ ਬੈਂਕਸ ਤੇ ਸਟੈਨਲੀ ਪਾਰਕ ਸੈਕਿੰਡ ਬੀਚ ਤੇ ਸ਼ਰਾਬ ਪੀ ਸਕਦੇ ਨੇ। 2023 ਦੇ ਵਿੱਚ ਚਲਾਏ ਜਾਣ ਵਾਲੇ ਸ਼ੁਰੂਆਤੀ ਪ੍ਰੋਗਰਾਮ ਦੇ ਵਿੱਚ ਇਹ ਉਹੀ ਸੱਤ ਬੀਚ ਨੇ। ਇਹ ਪ੍ਰਸਤਾਵਿਤ ਰੀ-ਪਾਇਲਟ ਪ੍ਰੋਗਰਾਮ ਇਸ ਸਾਲ 1 ਜੂਨ ਤੋਂ 30 ਸਤੰਬਰ ਤੱਕ ਚੱਲੇਗਾ। ਪ੍ਰਸਤਾਵਿਤ alcohol on beaches re pilot programme Vancouver ਦੇ ਬੀਚਾਂ ਤੇ ਸੁਰੱਖਿਅਤ ਢੰਗ ਨਾਲ ਤੇ ਬਿਨਾਂ ਕਿਸੇ ਦੋਸ਼ ਦੇ ਸ਼ਰਾਬ ਦਾ ਇਸਤੇਮਾਲ ਕਰਨ ਦੇ ਲਈ ਲੋਕਾਂ ਦੀ ਵੱਧ ਰਹੀ ਦਿਲਚਸਪੀ ਦਾ ਜਵਾਬ ਦਿੰਦਾ ਹੈ। ਮੋਸ਼ਨ ਸੁਝਾਅ ਦਿੰਦਾ ਹੈ ਕਿ 2023 ਦੇ ਵਿੱਚ ਉਹਨਾਂ ਬੀਚਾਂ ਦੇ ਪਾਇਲਟ ਸਾਈਟਾਂ ਲਈ ਸੰਚਾਲਨ ਤੇ ਲਾਗੂ ਕਰਨ ਦੇ ਮੁੱਦਿਆਂ ਤੇ ਚੁਣੌਤੀਆਂ ਵਿੱਚ ਵਾਧਾ ਹੋਇਆ ਹੈ। ਪਾਰਕ ਬੋਰਡ ਦਾ ਕਹਿਣਾ ਹੈ ਕਿ ਜਨਤਕ ਖੇਤਰਾਂ ਵਿੱਚ ਅਲਕੋਹਲ ਦੀ ਖਪਤ ਦੀ ਸਥਿਰਤਾ ਦਾ ਬਿਹਤਰ ਮੁਲਾਂਕਣ ਕਰਨ ਲਈ ਇੱਕ ਹੋਰ ਪਾਇਲਟ ਦੀ ਲੋੜ ਹੈ। ਪਿਛਲੇ ਸਾਲ ਪਾਰਕ ਬੋਰਡ ਦੇ ਕਮਿਸ਼ਨਰ ਨੇ ਪਾਇਲਟ ਦੇ ਹੱਕ ਵਿੱਚ ਵੋਟ ਦਿੱਤੀ ਸੀ ਤੇ ਪਾਰਕਾਂ ਵਿੱਚ ਲਾਗੂ ਕੀਤੇ ਗਏ ਪ੍ਰੋਜੈਕਟ ਦੀ ਸਫਲਤਾ ਵੱਲ ਇਸ਼ਾਰਾ ਕੀਤਾ ਸੀ। ਹਾਲਾਂਕਿ ਇਸ ਸਾਲ ਦੇ ਵਿਰੁੱਧ ਵੋਟ ਪਾਉਣ ਵਾਲੇ ਬੋਰਡ ਦੇ ਵਿੱਚ ਇਕੱਲੇ ਕਮਿਸ਼ਨਰ ਸਨ। ਪਿਛਲੇ ਸਾਲ ਦੇ ਨਤੀਜਿਆਂ ਦੇ ਆਧਾਰ ਤੇ ਲੋਕਾਂ ਨੇ ਕਿਹਾ ਕਿ ਭੀੜ ਭੜੱਕੇ, ਸਿਗਰਟਨੋਸ਼ੀ, ਬੀਚਾਂ ਤੇ ਬਹੁਤ ਜ਼ਿਆਦਾ ਕੂੜਾ, ਸ਼ੋਰ ਤੇ ਵਿਘਨਕਾਰੀ ਵਿਵਹਾਰ ਤੇ ਬੀਚ ਦੇ ਟੁੱਟੇ ਸ਼ੀਸ਼ੇ ਵਿੱਚ ਵਾਧਾ ਹੋਇਆ ਹੈ। ਪਿਛਲੇ ਸਾਲ ਦੀਆਂ ਖੋਜਾਂ ਨੇ ਦਿਖਾਇਆ ਕਿ ਬੀਚਾਂ ਤੇ ਅਲਕੋਹਲ ਦੀ ਇਜਾਜ਼ਤ ਦੇਣ ਦੇ ਲਾਭਾਂ ਦਾ ਮਤਲਬ ਸੀ ਕਿ ਰਿਜ਼ਰਵੇਸ਼ਨ ਕੀਤੇ ਬਿਨਾਂ ਬੀਚਾਂ ਤੇ ਸਮਾਜਿਕ ਬਣਾਉਣ ਦਾ ਇੱਕ ਕਿਫਾਇਤੀ ਵਿਕਲਪ ਹੈ। ਲੋਕਾਂ ਨੇ ਕਾਨੂੰਨ ਲਾਗੂ ਕਰਨ ਵਾਲੇ ਦੁਆਰਾ ਨਿਗਰਾਨੀ ਨਾ ਕੀਤੇ ਜਾਣ ਦਾ ਆਨੰਦ ਮਾਣਿਆ ਤੇ ਦੂਜਿਆਂ ਦੇ ਵਿਚਕਾਰ ਥਾਵਾਂ ਤੇ ਸ਼ਰਾਬ ਪੀਣ ਨੂੰ ਸੁਰੱਖਿਅਤ ਮਹਿਸੂਸ ਕੀਤਾ। ਚਾਰ ਕਮਿਸ਼ਨਰਾਂ ਦੇ ਨਾਲ ਮਤਾ ਪਾਸ ਕੀਤਾ ਗਿਆ ਸੀ। ਫੈਡਰਲ ਸਰਕਾਰ ਨੇ ਅਗਲੀ ਮਹਾਮਾਰੀ ਸਮੇਤ ਸਿਹਤ ਸੰਕਟ ਕਾਲਾਂ ਦੀ ਤਿਆਰੀ ਲਈ ਦੇਸ਼ ਭਰ ਦੇ ਵਿੱਚ 19 ਪ੍ਰੋਜੈਕਟਾਂ ਲਈ ਸੋਮਵਾਰ ਨੂੰ $574 ਮਿਲੀਅਨ ਫੰਡ ਦੇਣ ਦਾ ਐਲਾਨ ਕੀਤਾ ਹੈ। ਉਹਨਾਂ ਵਿੱਚੋਂ ਇੱਕ ਮੌਜੂਦਾ ਐਮਰਜੈਂਸੀ ਵਿਭਾਗਾਂ ਤੇ ਪ੍ਰਾਇਮਰੀ ਕੇਅਰ ਕਲੀਨਿਕਾਂ ਦਾ ਇੱਕ ਰਾਸ਼ਟਰੀ ਨੈਟਵਰਕ ਹੈ, ਜੋ ਮਰੀਜ਼ਾਂ ਦੇ ਵਿੱਚ ਦਿਖਾਈ ਦੇਣ ਵਾਲੇ ਕਿਸੇ ਵੀ ਨਵੇਂ ਵਾਇਰਸ ਜਾਂ ਜਰਾਸੀਮ ਦੀ ਜਾਂਚ ਕਰੇਗਾ। ਟੋਰਾਂਟੋ ਵਿੱਚ ਸੇਂਟ ਮਾਈਕਲ ਹਸਪਤਾਲ ਦੇ ਪ੍ਰੋਜੈਕਟ ਲੀਸ਼ ਦਾ ਕਹਿਣਾ ਹੈ ਕਿ ਇਹ ਕੈਨੇਡੀਅਨਾਂ ਦੀ ਸੁਰੱਖਿਆ ਦੇ ਵਿੱਚ ਮਦਦ ਕਰਨ ਲਈ ਜਿਹੜਾ ਹੈ ਉਹ ਕੋਸਟ ਟੂ ਕੋਸਟ ਢਾਲ ਹੋਵੇਗੀ। ਨੈਟਵਰਕ ਵਿੱਚ ਬਾਇਓਮੈਡੀਕਲ ਉਦਯੋਗ ਵਿੱਚ ਹੋਰ ਕੰਪਨੀਆਂ ਵੀ ਸ਼ਾਮਿਲ ਹੋਣਗੀਆਂ, ਜੋ ਟੀਕੇ ਤੇ ਇਲਾਜ ਬਣਾ ਕੇ ਖਤਰਨਾਕ ਵਾਇਰਸਾਂ ਦੀ ਜਲਦੀ ਪਛਾਣ ਕਰਨ ਲਈ ਤੁਰੰਤ ਜਵਾਬ ਦੇ ਸਕਦੀਆਂ ਨੇ। ਸਰਕਾਰ ਨੇ ਆਟਵਾ ਹਸਪਤਾਲ ਨੂੰ ਇੱਕ ਨਵਾਂ ਬਾਇਓ ਮੈਨੂਫੈਕਚਰਿੰਗ ਸੈਂਟਰ ਬਣਾਉਣ ਦੇ ਲਈ ਫੰਡ ਦੇਣ ਦਾ ਐਲਾਨ ਕੀਤਾ ਹੈ, ਜੋ ਟੀਕੇ, ਜੀਨ ਥੈਰੇਪੀਆਂ ਦਾ ਵਿਕਾਸ ਤੇ ਨਿਰਮਾਣ ਕਰੇਗਾ। Project Canada biomedical research fund ਤੇ bio science research infrastructure fund ਨੂੰ ਕੀਤੀਆਂ ਬੇਨਤੀਆਂ ਦੇ ਆਧਾਰ ਤੇ ਚੁਣੇ ਗਏ ਸਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।